ਵੀਡੀਓ ਦੇਖ ਰਹੇ ਸਭ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਿਨ ਐਤਵਾਰ ਦਾ ਚੌਵੀ ਅਗਸਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਆਪਾਂ ਸਵੇਰੇ ਟਾਈਮ ਨਾਲ ਉੱਠੇ, ਕਿਉਂਕਿ ਅੱਜ ਦਿਨ ਵਿੱਚ ਆਪਣੀ ਕੋਈ ਡਿਊਟੀ ਵਰਕ ਨਹੀਂ ਸੀਗਾ। ਆਪਾਂ ਐਤਵਾਰ ਦਾ ਦਿਨ ਸਪੈਸ਼ਲ ਕਰਨ ਵਾਸਤੇ ਕੁਛ ਐਕਸਰਸਾਈਜ਼ਾਂ ਕੀਤੀਆਂ, ਤਾਂ ਜੋ ਸਾਰੀ ਦਿਹਾੜੀ ਆਪਾਂ ਨੂੰ ਇੱਕ ਅਲੱਗ ਜਿਹਾ ਸਰੂਰ ਚੜ੍ਹਿਆ ਰਹੇ। ਆਪਾਂ ਜੋ ਵੀ ਐਕਸਰਸਾਈਜ਼ ਕਰਦੇ ਹਾਂ, ਇਹਦੇ ਨਾਲ ਡਰਾਈਵਿੰਗ ਨਾਲ ਰਿਲੇਟਡ, ਤਾਂ ਜੋ ਆਪਾਂ ਬੈਠ ਕੇ ਆਪਣਾ ਲੱਕ ਨਾ ਦੁਖੇ, ਆਪਣੇ ਗਿੱਟੇ ਗੋਡੇ ਨਾ ਦੁਖਣ ਜਾਂ ਆਪਣੇ ਮੋਢੇ ਨਾ ਦੁਖਣ। ਬਾਕੀ ਇਹ ਵੀਰਿਓ ਆਪਣੇ ਉੱਤੇ ਡਿਪੈਂਡ ਕਰਦਾ ਆ, ਆਪਾਂ ਆਪਣਾ ਛੁੱਟੀ ਵਾਲਾ ਦਿਨ ਸੰਡੇ ਜਾਂ ਅਦਰ ਕੋਈ ਵੀ ਦਿਨ ਆ, ਆਪਾਂ ਉਹਨੂੰ ਕਿਸ ਤਰੀਕੇ ਨਾਲ ਛੁੱਟੀ ਵਾਲੇ ਦਿਨ ਨੂੰ ਇੰਜੋਏ ਕਰਨਾ, ਰਨਿੰਗ ਕਰਕੇ ਕਰਨਾ ਜਾਂ ਸਿਰਫ ਮੋਟੀਵੇਸ਼ਨ ਵਾਲੀਆਂ ਵੀਡੀਓ ਦੇਖ ਕੇ ਕਰਨਾ। ਮਨ ਨੂੰ ਮਾਰਾਂਗੇ ਤਾਂ ਹੀ ਅੱਗੇ ਵਧਾਂਗੇ। ਵੀਡੀਓ ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।